ਇਤਿਹਾਸ ਦੇ ਵਿੱਚ ਜ਼ਿਕਰ ਆਇਆ ਕਿ ਭਾਈ ਸਾਹਿਬ ਭਾਈ ਮਰਦਾਨਾ ਜੀ ਦੀ ਘਰਵਾਲੀ ਭਾਈ ਮਰਦਾਨਾ ਜੀ ਦੇ ਕੋਲ ਬੈਠ ਜਾਂਦੀ ਹੈ ਤੇ ਜਦੋਂ ਭਾਈ ਮਰਦਾਨਾ ਜੀ ਕੋਲ ਬੈਠਦੀ ਹੈ ਨਾ, ਆਪਣੇ ਦਿਲ ਦੀਆਂ ਗੱਲਾਂ ਕਰਦੀ ਹੈ। ਪਤਨੀ ਹੈ ਨਾ ਭਾਈ ਮਰਦਾਨਾ ਜੀ ਦੀ, ਘਰਵਾਲੀ ਹੈ ਨਾ, ਕਿਉਂਕਿ ਹਰ ਇੱਕ ਗੱਲ ਆਪਣੇ ਪਤੀ ਨਾਲ ਕਰਨੀ, ਹਰ ਇੱਕ ਗੱਲ ਦੱਸਣੀ, ਹਰ ਇੱਕ ਔਰਤ ਦਾ ਇਹ ਸੁਭਾਅ ਹੁੰਦਾ। ਕਈ ਗੱਲਾਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਅੰਦਰ ਨਹੀਂ ਰਹਿੰਦੀਆਂ, ਜੀਅ ਕਰਦਾ, ਮਨ ਕਰਦਾ ਕਿ ਉਹਨੂੰ ਕਿਵੇਂ ਨਾ ਕਿਵੇਂ ਅਸੀਂ ਬਾਹਰ ਕੱਢ ਸਕੀਏ। ਅੱਜ ਭਾਈ ਸਾਹਿਬ ਭਾਈ ਮਰਦਾਨਾ ਜੀ ਦੀ ਘਰਵਾਲੀ ਭਾਈ ਮਰਦਾਨਾ ਜੀ ਦੇ ਕੋਲ ਬੈਠ ਜਾਂਦੀ ਹੈ। ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਨੂੰ ਆਖਦੀ ਹੈ, ਕਹਿੰਦੇ ਜੀ ਗੱਲ ਸੁਣਦੇ ਹੋ? ਭਾਈ ਮਰਦਾਨਾ ਜੀ ਕਹਿੰਦਾ, ਦੱਸ ਭਗਵਾਨ ਨੇ, ਕੀ ਗੱਲ ਹੈ? ਕਹਿੰਦੀ, ਤੁਸੀਂ ਨਾਰਾਜ਼ ਨਾ ਹੋ ਜਿਓ ਮੇਰੇ ਨਾਲ, ਕਿਉਂਕਿ ਮੈਂ ਗੱਲ ਹੀ ਅਜਿਹੀ ਕਰਨ ਲੱਗੀ ਹਾਂ, ਹੋ ਸਕਦਾ ਕਿ ਤੁਹਾਨੂੰ ਠੇਸ ਪਹੁੰਚ ਜਾਵੇ, ਤੁਹਾਡੇ ਮਨ 'ਤੇ ਸੱਟ ਲੱਗ ਜਾਵੇ, ਤੁਸੀਂ ਗੁੱਸਾ ਨਾ ਕਰਿਓ। ਭਾਈ ਮਰਦਾਨਾ ਕਹਿੰਦਾ, ਨਹੀਂ ਮੈਂ ਨਹੀਂ ਗੁੱਸਾ ਕਰਦਾ, ਤੂੰ ਦੱਸ ਤਾਂ ਸਹੀ ਕੀ ਗੱਲ ਹੋਈ ਹੈ। ਤੇ ਭਾਈ ਮਰਦਾਨਾ ਜੀ ਦੀ ਘਰ ਵਾਲੀ ਨੇ ਆਖਿਆ, ਤੁਸੀਂ ਗੁਰੂ ਨਾਨਕ ਦੇ ਨਾਲ ਜੁੜੇ ਹੋ, ਗੁਰੂ ਨਾਨਕ ਖੱਤਰੀਆਂ ਦਾ ਮੁੰਡਾ ਹੈ, ਉੱਚੀ ਕੁੱਲ ਦਾ ਮੁੰਡਾ ਹੈ, ਤੇ ਆਪਾਂ ਮਰਾਸੀ ਲੋਕ ਹਾਂ, ਗਰੀਬ ਘਰਾਣਿਆਂ ਨਾਲ, ਗਰੀਬ ਤਬਕਿਆਂ ਨਾਲ ਸੰਬੰਧ ਰੱਖਦੇ ਹਾਂ। ਮੈਨੂੰ ਪਤਾ ਕਿ ਗੁਰੂ ਨਾਨਕ ਪਾਤਸ਼ਾਹ ਬਹੁਤ ਸੂਝਵਾਨ ਨੇ, ਸਮਝਦਾਰ ਨੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਅੱਲਾ ਖੁਦਾ ਦਾ ਰੂਪ ਨੇ, ਪਰ ਜਿਹੜੀਆਂ ਆਸ-ਪਾਸ ਦੀਆਂ ਗੁਆਂਢਣਾਂ ਨੇ ਨਾ, ਬੀਬੀਆਂ ਨੇ, ਮੈਨੂੰ ਤਾਨੇ ਮਾਰਦੀਆਂ ਨੇ। ਭਾਈ ਮਰਦਾਨਾ ਧਿਆਨ ਨਾਲ ਸੁਣ ਰਿਹਾ ਹੈ ਤੇ ਫਿਰ ਪੁੱਛਿਆ ਵੀ ਕੀ ਤਾਨੇ ਮਾਰਦੀਆਂ ਨੇ? ਭਾਈ ਮਰਦਾਨਾ ਜੀ ਦੀ ਘਰਵਾਲੀ ਕਹਿਣ ਲੱਗੀ ਕਿ ਤਾਨੇ ਮਿਹਣੇ ਮਾਰਦੀਆਂ ਨੇ ਕਿ ਤੇਰਾ ਘਰ ਵਾਲਾ ਮੁਸਲਮਾਨ ਹੋ ਕੇ ਇੱਕ ਹਿੰਦੂ ਦੇ ਫਕੀਰ ਦੇ ਮਗਰ ਤੁਰਿਆ ਫਿਰਦਾ, ਤੇ ਨਾਲੇ ਤੇਰਾ ਘਰ ਵਾਲਾ ਉਸ ਹਿੰਦੂ ਫਕੀਰ ਤੋਂ 10 ਸਾਲ ਉਮਰ ਦੇ ਵਿੱਚ ਵੱਡਾ ਹੈ, ਫਿਰ ਵੀ ਕਿਉਂ ਉਹਨਾਂ ਦੇ ਮਗਰ ਤੁਰਿਆ ਫਿਰਦਾ ਹੈ? ਉਹ ਉੱਚੀ ਕੁੱਲ ਦਾ ਹੈ ਗੁਰੂ ਨਾਨਕ। ਹੁਣ ਗੁਰੂ ਪਿਆਰਿਓ, ਸੱਚ ਦੱਸਿਆ ਨਾ ਜੋ ਆਸ-ਪਾਸ ਦੀਆਂ ਗੁਆਂਢਣਾਂ ਕਹਿੰਦੀਆਂ ਸਨ। ਤੇ ਭਾਈ ਮਰਦਾਨਾ ਜੀ ਦੀ ਘਰਵਾਲੀ ਨੇ ਜਦੋਂ ਭਾਈ ਮਰਦਾਨੇ ਨੂੰ ਆਖਿਆ ਨਾ, ਭਾਈ ਮਰਦਾਨਾ ਜੀ ਨਹੀਂ ਕੁਛ ਬੋਲਦੇ, ਬਸ ਸੁਣੀ ਜਾ ਰਹੇ ਨੇ। ਭਾਈ ਮਰਦਾਨਾ ਜੀ ਕਹਿੰਦੇ, ਹੋਰ ਦੱਸ ਖਾਂ ਕੀ ਕਹਿੰਦੀਆਂ ਨੇ? ਹੋਰ ਕੀ ਕਹਿਣਾ ਜੀ, ਇਹ ਵੀ ਕਹਿੰਦੀਆਂ ਨੇ ਕਿ ਉਸ ਹਿੰਦੂ ਫਕੀਰ ਦੇ ਨਾਲ, ਗੁਰੂ ਨਾਨਕ ਦੇ ਨਾਲ ਨਾ ਤੇਰੇ ਘਰ ਵਾਲੇ ਨੂੰ ਭੇਜਿਆ ਕਰ, ਉਹ ਤਾਂ ਉੱਚੀ ਕੁੱਲ ਦਾ, ਉੱਚੀ ਜਾਤ ਦਾ, ਪਟਵਾਰੀਆਂ ਦਾ ਮੁੰਡਾ, ਹੋ ਸਕਦਾ ਕੱਲ੍ਹ ਨੂੰ ਉਹਦਾ ਸਾਥ ਛੱਡ ਦੇਵੇ, ਫਿਰ ਇਹ ਕਿੱਥੇ ਜਾਏਗਾ ਭਾਈ ਮਰਦਾਨਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਉੱਚੀ ਕੁੱਲ ਦਾ ਹੋ ਕੇ ਅਜੇ ਤੱਕ ਤੁਹਾਡੇ ਘਰ ਨਹੀਂ ਜੇ ਆਇਆ। ਆਖੋ ਸਤਨਾਮ। ਐਡੀ ਵੱਡੀ ਕੁੱਲ ਦਾ ਹੋਵੇ ਖੱਤਰੀਆਂ ਦਾ ਮੁੰਡਾ ਹੋਵੇ ਤੇ ਭਾਈ ਮਰਦਾਨੇ ਨਾਲ ਯਾਰੀ ਹੋਵੇ ਤੇ ਮਰਦਾਨੇ ਦੇ ਘਰ ਨਾ ਆਇਆ ਹੋਵੇ। ਇਹੋ ਜਿਹੇ ਤਾਨੇ ਮਿਹਣੇ ਮਾਰਦੀਆਂ ਨੇ ਮੇਰੀਆਂ ਸਹੇਲੀਆਂ, ਆਸ-ਪਾਸ ਦੀਆਂ ਗੁਆਂਢਣਾਂ। ਗੁਰੂ ਪਿਆਰਿਓ, ਦੁਪਹਿਰ ਦਾ ਸਮਾਂ, ਗਰਮੀ ਪੈ ਰਹੀ ਹੈ। ਭਾਈ ਸਾਹਿਬ ਭਾਈ ਮਰਦਾਨਾ ਜੀ ਜਦੋਂ ਇਹ ਗੱਲ ਸੁਣਦੇ ਨੇ ਨਾ, ਚੁੱਪ ਕਰ ਜਾਂਦੇ ਨੇ ਵੀ ਗੱਲ ਤਾਂ ਤੇਰੀ ਸੱਚੀ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਕਿ ਮਨੂਵਾਦੀਆਂ ਵੱਲੋਂ, ਉੱਚ ਜਾਤੀਆਂ ਵੱਲੋਂ ਬਣਾਈਆਂ ਹੋਈਆਂ ਜਿਹੜੀਆਂ ਅਖੌਤੀ ਜਾਤਾਂ ਨੇ, ਗੁਰਬਾਣੀ ਨਹੀਂ ਮੰਨਦੀ, ਗੁਰੂ ਨਾਨਕ ਨਹੀਂ ਮੰਨਦੇ, ਪਰ ਇਹ ਜਿਹੜੀਆਂ ਜਾਤਾਂ ਨੇ ਨਾ, ਇਹ ਜਾਤਾਂ ਦੇ ਤੌਰ 'ਤੇ ਜੇ ਦੇਖਿਆ ਜਾਵੇ ਤਾਂ ਗੁਰੂ ਨਾਨਕ ਖੱਤਰੀ ਨੇ, ਪਟਵਾਰੀ ਦੇ ਬੇਟੇ ਨੇ ਤੇ ਉੱਚੀ ਕੁੱਲ ਨਾਲ ਸੰਬੰਧ ਰੱਖਦੇ ਨੇ ਤੇ ਆਪਾਂ ਮਰਾਸੀ ਹਾਂ। ਗੱਲ ਤਾਂ ਤੇਰੀ ਸਹੀ ਹੈ। ਹਾਂ, ਇਹ ਵੀ ਗੱਲ ਠੀਕ ਹੈ ਕਿ ਗੁਰੂ ਨਾਨਕ ਆਏ ਨਹੀਂ, ਆਸ ਪਾਸ ਦੀਆਂ ਜਿਹੜੀਆਂ ਗੁਆਂਢਣ ਨੇ ਹੋਰ ਕੀ ਕਹਿੰਦੀਆਂ ਨੇ? ਤੇ ਭਾਈ ਮਰਦਾਨਾ ਜੀ ਦੀ ਘਰ ਵਾਲੀ ਕਹਿਣ ਲੱਗੀ, ਜੀ ਇਹ ਵੀ ਗੱਲ ਕਹਿੰਦੀਆਂ ਨੇ ਕਿ ਜੇ ਉਹ ਜਾਤ ਪਾਤ ਨੂੰ ਨਾ ਮੰਨਦੇ ਹੁੰਦੇ ਤੁਹਾਡੇ ਘਰ ਆ ਜਾਣਾ ਸੀ, ਅਜੇ ਤੱਕ ਘਰ ਨਹੀਂ ਆਏ। ਭਾਈ ਮਰਦਾਨਾ ਆਖਦਾ, ਭਗਵਾਨੇ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਰੂਪ ਨੇ, ਅੱਲਾ ਖੁਦਾ ਦਾ ਰੂਪ ਨੇ, ਮੈਂ ਉਹਨਾਂ ਦੇ ਨਾਲ ਰਹਿਣਾ। ਲੋਕ ਕਹਿੰਦੇ ਨੇ ਕਹੀ ਜਾਣ ਦੇ, ਗੁਰੂ ਨਾਨਕ ਆਪਣੇ ਘਰ ਜ਼ਰੂਰ ਆਉਣਗੇ। ਉਹ ਜਾਤਾਂ ਪਾਤਾਂ ਨੂੰ ਨਹੀਂ ਮੰਨਦੇ, ਉਹ ਰੱਬ ਦਾ ਪਰਮੇਸ਼ਰ ਦਾ ਰੂਪ ਨੇ। ਜਦੋਂ ਇਹ ਗੱਲ ਆਖੀ ਨਾ, ਤੇ ਭਾਈ ਮਰਦਾਨਾ ਜੀ ਦੀ ਘਰ ਵਾਲੀ ਸੁਣ ਰਹੀ ਹੈ, ਬਾਹਰੋਂ ਦਰਵਾਜ਼ਾ ਖੜਕ ਪੈਂਦਾ। ਕਹਿੰਦੇ ਭਾਈ ਮਰਦਾਨਾ ਜੀ ਉੱਥੇ ਹੀ ਚੁੱਪ ਕਰ ਜਾਂਦੇ ਨੇ। ਜਦੋਂ ਦਰਵਾਜ਼ਾ ਖੜਕਦਾ ਨਾ, ਤਾਂ ਭਾਈ ਮਰਦਾਨਾ ਕਹਿੰਦਾ, ਭਗਵਾਨ ਨੇ ਵੇਖ ਕਾਂ ਕੌਣ ਆਇਆ, ਦੁਪਹਿਰ ਦਾ ਸਮਾਂ, ਗਰਮੀ ਪੈ ਰਹੀ ਹੈ, ਜਾਂ ਦਰਵਾਜ਼ਾ ਖੋਲ੍ਹ। ਜਿਹੜਾ ਦਰਵਾਜ਼ਾ ਮੇਨ ਦਰਵਾਜ਼ਾ ਹੁੰਦਾ ਨਾ, ਬੂਹਾ, ਭਾਈ ਮਰਦਾਨਾ ਜੀ ਦੀ ਘਰ ਵਾਲੀ ਜਾਂਦੀ ਹੈ, ਦਰਵਾਜ਼ਾ ਖੋਲ੍ਹਣ ਲੱਗਦੀ ਹੈ, ਮਨੋ ਮਨੀ ਸੋਚਦੀ ਹੈ ਕਿ ਜਿਹੜੀਆਂ ਗੱਲਾਂ ਮੈਂ ਭਾਈ ਮਰਦਾਨੇ ਨੂੰ ਆਖੀਆਂ ਨੇ, ਆਪਣੇ ਘਰ ਵਾਲੇ ਨੂੰ, ਪਤੀ ਨੂੰ ਕਿਤੇ ਗੁੱਸਾ ਹੀ ਨਾ ਕਰ ਜਾਵੇ, ਹੈ ਤਾਂ ਸੱਚੀਆਂ ਸੀ। ਮਨੋ ਮਨੀ ਸੋਚਦੀ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਨਾ, ਗੁਰੂ ਪਿਆਰਿਓ, ਮੂੰਹ ਅੱਡਿਆ ਹੀ ਰਹਿ ਗਿਆ, ਜੋ ਗੱਲ ਕਹਿਣੀ ਸੀ ਉਹ ਮੂੰਹ ਦੇ ਵਿੱਚ ਹੀ ਰਹਿ ਗਈ। ਦੇਖ ਕੇ ਹੈਰਾਨ ਹੋ ਜਾਂਦੀ ਹੈ। ਮਨੋਂ ਇਹ ਸੋਚਦੀ ਸੀ ਕਿ ਗੁਰੂ ਨਾਨਕ ਉੱਚੀ ਕੁੱਲ ਦੇ ਨੇ, ਸਾਡੇ ਘਰ ਨਹੀਂ ਆਏ। ਮਨ ਵਿੱਚ ਸ਼ੰਕਾ ਪੈਦਾ ਹੋ ਗਿਆ ਕਿ ਗੁਰੂ ਨਾਨਕ ਸ਼ਾਇਦ ਗਰੀਬਾਂ ਨਾਲ ਨਹੀਂ ਵਰਤਦੇ, ਪਰ ਐਡੀ ਵੱਡੀ ਅੱਜ ਕਰਾਮਾਤ ਹੋਈ ਹੈ। ਜਦੋਂ ਭਾਈ ਮਰਦਾਨਾ ਜੀ ਦੀ ਘਰ ਵਾਲੀ ਨੇ ਮੇਨ ਦਰਵਾਜ਼ਾ ਖੋਲ੍ਹਿਆ ਨਾ, ਬੂਹਾ ਖੋਲ੍ਹਿਆ, ਅੱਗੇ ਗੁਰੂ ਨਾਨਕ ਖੜ੍ਹੇ ਸੀ। ਆਖੋ ਸਤਨਾਮ। ਹੈਰਾਨ ਹੋ ਗਈ ਵੇਖ ਕੇ ਵੀ ਅਜੇ ਤਾਂ ਗੁਰੂ ਨਾਨਕ ਨੂੰ ਯਾਦ ਹੀ ਕੀਤਾ, ਗੁਰੂ ਨਾਨਕ ਹਾਜ਼ਰ ਹੋ ਗਏ।
ਜਿਹੜੇ ਕਹਿੰਦੇ ਸੀ ਨਾ ਜਾਤ ਪਾਤ ਨੂੰ ਮੰਨਦੇ ਨੇ, ਜਾਂ ਆਸ ਪਾਸ ਦੀਆਂ ਗੁਆਂਢਣਾਂ ਬੀਬੀਆਂ ਆਂਦੀਆਂ ਸੀ, ਇਹ ਮਨ ਦੇ ਵਿੱਚੋਂ ਸ਼ੰਕਾ ਹੀ ਲਹਿ ਗਿਆ, ਮਨ ਵਿੱਚੋਂ ਸ਼ੰਕਾ ਹੀ ਉਤਰ ਗਿਆ, ਨਹੀਂ ਭਾਈ ਗੁਰੂ ਨਾਨਕ ਜਾਤ ਪਾਤ ਨੂੰ ਨਹੀਂ ਮੰਨਦੇ, ਊਚ ਨੀਚ ਭੇਦ ਭਾਵ ਉਹਨਾਂ ਦੇ ਮਨਾਂ ਵਿੱਚ ਨਹੀਂ। ਗੁਰੂ ਨਾਨਕ ਦਾ ਅੱਜ ਸਾਡੇ ਘਰ ਚੱਲ ਕੇ ਆ ਗਏ। ਭਾਈ ਮਰਦਾਨਾ ਜੀ ਦੀ ਘਰ ਵਾਲੀ ਨੇ ਹੱਥ ਜੋੜੇ, ਬਾਬਾ ਸਤ ਕਰਤਾਰ। ਗੁਰੂ ਨਾਨਕ ਮਹਾਰਾਜ ਨੇ ਆਖਿਆ ਸਤ ਕਰਤਾਰ ਭਾਈ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਮਰਦਾਨਾ ਜੀ ਘਰ ਨੇ? ਤੇ ਭਾਈ ਮਰਦਾਨਾ ਜੀ ਦੀ ਘਰ ਵਾਲੀ ਕਹਿਣ ਲੱਗੀ ਜੀ ਘਰੇ ਹੀ ਨੇ। ਭਾਈ ਮਰਦਾਨਾ ਜੀ ਨੂੰ ਅੰਦਰ ਬੈਠਿਆਂ ਨੂੰ ਭਾਵੇਂ ਕਿ ਗੁਰੂ ਨਾਨਕ ਮਹਾਰਾਜ ਨੇ ਦੇਖ ਲਿਆ ਸੀ, ਜਾਣੀ ਜਾਣ ਨੇ ਨਾ, ਅੰਤਰਜਾਮੀ ਪੁਰਖ ਵਿਧਾਤੇ, ਅੰਤਰਜਾਮੀ ਨੇ ਗੁਰੂ ਨਾਨਕ ਜਾਣਦੇ ਸਨ ਕਿ ਅੰਦਰ ਹੀ ਹੈ, ਫਿਰ ਵੀ ਪੁੱਛਣਾ ਕੀਤਾ। ਕਹਿੰਦੇ ਜੀ ਅੰਦਰ ਨੇ। ਕਹਿੰਦੇ ਚਲੋ ਭਾਈ ਮਰਦਾਨੇ ਨੂੰ ਮਿਲ ਆਈਏ। ਘਰ ਦੇ ਅੰਦਰ ਆਉਂਦੇ ਨੇ, ਕਮਰੇ ਦੇ ਵਿੱਚ ਜਾਂਦੇ ਨੇ, ਭਾਈ ਮਰਦਾਨੇ ਨੂੰ ਘੁੱਟ ਕੇ ਗਲਵੱਕੜੀ ਪਾ ਲੈਂਦੇ ਨੇ ਗੁਰੂ ਨਾਨਕ ਪਾਤਸ਼ਾਹ। ਮਰਦਾਨਿਆ, ਬੜਾ ਮਨ ਕਰਦਾ ਸੀ ਤੈਨੂੰ ਯਾਦ ਕਰਦਾ ਸੀ ਵੀ ਤੈਨੂੰ ਮਿਲ ਕੇ ਆਵਾਂ, ਤੂੰ ਤਾਂ ਅੱਜ ਮੇਰੇ ਕੋਲੇ ਆਇਆ ਨਹੀਂ, ਮੈਂ ਹੀ ਤੈਨੂੰ ਚੱਲ ਮਿਲਣ ਆ ਗਿਆ। ਇੱਕ ਕੰਮ ਕਰ, ਦੁਪਹਿਰ ਦਾ ਸਮਾਂ, ਗਰਮੀ ਬਹੁਤ ਹੈ, ਪਹਿਲਾਂ ਤਾਂ ਇੱਕ ਲੋਟਾ ਮੈਨੂੰ ਜਲ ਦਾ ਛਕਾ, ਪਾਣੀ ਦਾ ਛਕਾ, ਉਦੋਂ ਬਾਅਦ ਪ੍ਰਸ਼ਾਦਾ ਵੀ ਤੇਰੇ ਘਰੇ ਛਕ ਕੇ ਜਾਣਾ। ਆਖੋ ਸਤਨਾਮ। ਭਾਈ ਮਰਦਾਨਾ ਜੀ ਦੀ ਘਰ ਵਾਲੀ ਇਹ ਸਾਰਾ ਨਜ਼ਾਰਾ, ਇਹ ਦ੍ਰਿਸ਼ ਵੇਖ ਰਹੀ ਹੈ, ਮਨੋ ਮਨੀ ਸੋਚ ਰਹੀ ਹੈ, ਉਹ ਜਿਸ ਗੁਰੂ ਨਾਨਕ ਨੂੰ ਅਸੀਂ ਕਹਿ ਰਹੇ ਸੀ ਉਹ ਗਰੀਬਾਂ ਦੇ ਘਰ ਨਹੀਂ ਜਾਂਦਾ, ਸਾਡੇ ਨਿਮਾਣਿਆਂ ਦੇ ਗਰੀਬਾਂ ਦੇ ਘਰ ਗੁਰੂ ਨਾਨਕ ਆ ਗਏ, ਮੇਰੇ ਮਨ ਦਾ ਸ਼ੰਕਾ ਹੀ ਦੂਰ ਕਰ ਦਿੱਤਾ। ਇਹ ਸ਼ੰਕਾ ਤਾਂ ਆਸ-ਪਾਸ ਦੀਆਂ ਗੁਆਂਢਣਾਂ ਨੇ ਮੇਰੇ ਦਿਮਾਗ ਵਿੱਚ ਪਾਇਆ ਸੀ। ਤੇ ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਦੀ ਘਰ ਵਾਲੀ ਨੂੰ ਭਾਈ ਮਰਦਾਨਾ ਜੀ ਨੇ ਆਖਿਆ, ਭਾਈ ਲਿਆਓ ਜਲ ਛਕਾਓ ਗੁਰੂ ਨਾਨਕ ਪਾਤਸ਼ਾਹ ਨੂੰ। ਜਲ ਛਕਿਆ, ਪ੍ਰਸ਼ਾਦਾ ਪਾਣੀ ਜੋ ਬਣਿਆ ਸੀ ਘਰ ਦੇ ਵਿੱਚ ਰੁੱਖੀ ਮਿੱਸੀ, ਉਹ ਸਤਿਗੁਰਾਂ ਨੇ ਛਕੀ ਤੇ ਭਾਈ ਮਰਦਾਨੇ ਨੂੰ ਆਖਿਆ, ਭਾਈ ਮਰਦਾਨਿਆ ਚੱਲ ਹੁਣ ਆਪਾਂ ਚੱਲੀਏ, ਥੋੜ੍ਹਾ ਜਿਹਾ ਆਪਾਂ ਬਾਹਰ ਜਾ ਕੇ ਵਿਚਾਰਾਂ ਕਰ ਆਈਏ। ਜਦੋਂ ਇਹ ਗੱਲ ਆਖੀ ਨਾ ਭਾਈ ਮਰਦਾਨੇ ਨੂੰ, ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਭਾਈ ਮਰਦਾਨਾ ਜੀ ਤੁਰ ਪੈਂਦੇ ਨੇ। ਤੇ ਗੁਰੂ ਪਿਆਰਿਓ, ਉਸ ਤੋਂ ਬਾਅਦ ਭਾਈ ਮਰਦਾਨਾ ਜੀ ਦੀ ਘਰਵਾਲੀ ਘਰ ਦੇ ਵਿੱਚ ਇਕੱਲੀ ਬੈਠੀ ਹੈ, ਸੋਚ ਰਹੀ ਹੈ, ਨਾਲੇ ਰੋ ਰਹੀ ਹੈ ਤੇ ਨਾਲੇ ਆਪਣੇ ਆਪ ਨੂੰ ਤਾਨੇ ਮਾਰਦੀ ਹੈ, ਮਿਹਣੇ ਦਿੰਦੀ ਹੈ। ਪਹਿਲਾਂ ਗੁਰੂ ਨਾਨਕ ਨੂੰ ਤਾਨੇ ਮਾਰਦੀ ਸੀ ਕਿ ਗੁਰੂ ਨਾਨਕ ਉੱਚੀ ਕੁੱਲ ਦਾ ਹੋ ਕੇ ਸਾਡੇ ਮਰਾਸੀਆਂ ਦੇ ਘਰ ਨਹੀਂ ਆਉਂਦਾ, ਗੁਰੂ ਨਾਨਕ ਉੱਚੀ ਕੁੱਲ ਦਾ ਹੋ ਕੇ ਸਾਡੇ ਘਰ ਨਹੀਂ ਆਉਂਦਾ, ਪਟਵਾਰੀਆਂ ਦਾ ਮੁੰਡਾ ਤਾਂ ਨਹੀਂ ਆਉਂਦਾ ਹੋਣਾ ਸ਼ਾਇਦ। ਮੇਰੇ ਤਾਂ ਸਾਰੇ ਸ਼ੰਕੇ ਹੀ ਦੂਰ ਕਰ ਦਿੱਤੇ ਗੁਰੂ ਨਾਨਕ ਨੇ। ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਦੀ ਘਰ ਵਾਲੀ ਨੇ ਅੰਦਰਲੇ ਜਿਹੜੇ ਮਨ ਦੇ ਤੌਖਲੇ ਸੀ, ਮਨ ਦੇ ਉਹ ਵਿਚਾਰ ਸੀ ਜਿਹੜੇ ਆਸ-ਪਾਸ ਦੀਆਂ ਬੀਬੀਆਂ ਭੈਣਾਂ ਗੁਆਂਢਣਾਂ ਨੇ ਮਨ ਦੇ ਵਿੱਚ ਭਰੇ ਸੀ, ਗੁਰੂ ਨਾਨਕ ਦੇ ਆਉਣ ਦੇ ਨਾਲ ਹੀ ਅੰਦਰੋਂ ਮਨ ਦੇ ਸਮੇਤ ਧੋਤੇ ਗਏ। ਆਖੋ ਸਤਨਾਮ। ਐਸੇ ਨੇ ਗੁਰੂ ਨਾਨਕ।
ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜਾਤ ਪਾਤ ਨੂੰ ਮੰਨਦੇ ਨਹੀਂ, ਉੱਪਰ ਨੇ ਗੁਰੂ ਨਾਨਕ ਮਹਾਰਾਜ ਜਾਤ ਪਾਤ ਤੋਂ। ਇਹ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਖੁਦ ਕਹਿ ਰਹੇ ਨੇ, ਭਾਈ ਅਸੀਂ ਨਹੀਂ ਜਾਤ ਪਾਤ ਨੂੰ ਮੰਨਦੇ, ਊਚ ਨੀਚ ਨੂੰ, ਭੇਦ ਭਾਵ ਨੂੰ। ਸਾਡੇ ਲਈ ਸਭ ਬਰਾਬਰ ਨੇ। ਸਾਡੇ ਲਈ ਇੱਕ ਕੰਗਾਲ ਵੀ ਉਹੀ ਹੈ, ਸਾਡੇ ਲਈ ਇੱਕ ਰਾਜਾ ਵੀ ਉਹੀ ਹੈ। ਤੇ ਅਸੀਂ ਰਾਜੇ ਅੱਗੇ ਇਸ ਕਰਕੇ ਨਹੀਂ ਝੁਕਦੇ ਕਿ ਉਹ ਅਮੀਰ ਹੈ, ਤੇ ਕੰਗਾਲ ਅੱਗੇ ਅਸੀਂ ਇਸ ਕਰਕੇ ਨਹੀਂ ਆਕੜਦੇ ਕਿ ਗਰੀਬ ਹੈ। ਸਾਡੀ ਨਜ਼ਰਾਂ ਦੇ ਵਿੱਚ ਦੋਵੇਂ ਬਰਾਬਰ ਨੇ। ਗੁਰੂ ਨਾਨਕ ਮਹਾਰਾਜ ਕਹਿੰਦੇ, ਨੀਚਾਂ ਅੰਦਰ ਨੀਚ ਜਾਤ। ਕਹਿੰਦੇ ਜੇ ਕੋਈ ਨੀਵੀਆਂ ਜਾਤਾਂ ਦੇ ਵਿੱਚ ਨੀਵੀਂ ਜਾਤ ਵੀ ਹੋਵੇ ਨਾ, ਗੁਰੂ ਨਾਨਕ ਨਹੀਂ ਮੰਨਦੇ ਜਾਤਾਂ ਨੂੰ, ਪਰ ਜਿਹੜੀਆਂ ਬਣਾਈਆਂ ਹੋਈਆਂ ਨੇ ਨਾ 6743 ਜਾਤਾਂ, ਹੁਣ ਤਾਂ ਹੋਰ ਵੱਧ ਰਹੀਆਂ ਨੇ। ਜਿਹਦਾ ਜੀਅ ਕਰਦਾ ਜਾਤ ਦਾ ਨਾਮ ਲੈ ਕੇ ਆਪਣੇ ਲੇਬਲ ਲਾ ਲੈਂਦਾ ਵੀ ਮੈਂ ਫਲਾਨੀ ਜਾਤ ਦਾ, ਢਿਮਕੀ ਜਾਤ ਦਾ। ਜਾਤ ਤਾਂ ਇੱਕੋ ਹੀ ਹੈ ਸਾਡੀ, ਇਨਸਾਨ ਆ ਅਸੀਂ। ਗੁਰੂ ਪਿਆਰਿਓ, ਇਨਸਾਨ ਨਹੀਂ ਬਣਦੇ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਜਿਹੜੀਆਂ ਮੰਨਦੇ ਨੇ ਨਾ ਲੋਕ, ਨੀਚਾਂ ਅੰਦਰ ਨੀਚ ਜਾਤ, ਕਹਿੰਦੇ ਜੇ ਕੋਈ ਨੀਵੀਂ ਜਾਤਾਂ ਦੇ ਵਿੱਚੋਂ ਵੀ ਕੋਈ ਨੀਵੀਂ ਜਾਤ ਹੈ, ਨੀਚੀ ਹੂੰ ਅਤ ਨੀਚ, ਉਹਨਾਂ ਨੀਵੀਆਂ ਜਾਤਾਂ ਤੋਂ ਵੀ ਜੇ ਹੋਰ ਕੋਈ ਨੀਵੀਂ ਜਾਤ ਹੈ ਥੱਲੇ, ਨਾਨਕ ਤਿਨ ਕੈ ਸੰਗ ਸਾਥ। ਗੁਰੂ ਨਾਨਕ ਤਾਂ ਨੀਵੀਆਂ ਤੋਂ ਨੀਵੀਆਂ ਤੋਂ ਨੀਵੀਂ ਜਾਤ ਵਾਲੇ ਲੋਕਾਂ ਨਾਲ ਵੀ ਖੜਾ। ਵੱਡਿਆਂ ਸਿਉ ਕਿਆ ਰੀਸ, ਵੱਡਿਆਂ ਦੇ ਨਾਲ ਥੋੜ੍ਹੀ ਗੱਲ ਬਣਦੀ ਹੈ। ਗੁਰੂ ਨਾਨਕ ਮਹਾਰਾਜ ਨਿਮਰਤਾ ਦੇ ਵਿੱਚ ਰਹਿਣ ਵਾਲੇ ਨੇ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਗੁਰੂ ਨਾਨਕ ਮਹਾਰਾਜ ਨੀਚ ਹੈ, ਨਿਮਰਤਾ ਦੇ ਵਿੱਚ ਰਹਿਣ ਵਾਲਾ ਹੈ। ਕਹੈ ਵਿਚਾਰ, ਜਿਹੜੇ ਵਿਚਾਰ ਕਹਿੰਦਾ ਨਾ ਉਹ ਬੜੇ ਉੱਚੇ ਨੇ। ਇਹ ਹੈ ਗੁਰੂ ਨਾਨਕ ਪਾਤਸ਼ਾਹ। ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਜਗਤ ਜਲੰਦੇ ਦਾ ਉਧਾਰ ਸਾਰੀ ਜ਼ਿੰਦਗੀ ਕੀਤਾ, ਅੱਜ ਵੀ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ, ਆਉਣ ਵਾਲੇ ਸਮੇਂ ਵਿੱਚ ਵੀ ਉਧਾਰ ਕਰਨਗੇ।